ਹਾਂ ਹਾਂ, ਡਰ ਕੇ ਹੀ ਐ ਕਰਦੀ ਹੈ।
ਸਾਰਾ ਵੇਖ ਕਿੱਡਾ ਇਹਦਾ ਟੱਕਾ ਜਿਹਾ ਕਰ।
ਆ ਜੀਬ ਹੈ ਕਿ
ਆਹ ਡੰਡਾ ਜਿਹਾ ਪਾਸੇ ਕਰ ਲਓ, ਅਗਲਾ ਕਹਿੰਦਾ ਜਾਨਵਰ ਮਾਰਦੇ ਆ।
ਡਰੀ ਡਰੀ ਪਈ ਹੈ ਨਾ ਸਹੀ ਮਨੇ।
ਉਹ ਡੰਡਾ ਪਾਸੇ ਕਰ,
ਬਸ ਐ ਐ ਕੋਈ ਨੀ, ਕੋਈ ਨੀ, ਡੰਡੇ ਨੂੰ ਤਾਂ ਕੀ ਹੈ।
ਐ ਤੋੜ ਲੈਣ ਉਹਦੇ ਨੂੰ।
ਹਾਂ, ਟੱਕਾ ਜਿਹਾ ਮੂੰਹ ਚ ਕੱਢ ਦੇ ਓਏ। ਕੱਢ ਦੇ ਬੱਚ, ਕੱਢ ਦੇ, ਕੱਢ ਦੇ।
ਨਿਕਲ ਗਿਆ।
ਤਾਇਆ ਜੀ ਆ ਜਾਓ। ਸਤਿ ਸ਼੍ਰੀ ਅਕਾਲ ਤਾਇਆ ਜੀ, ਮੈਂ Sunny Kakkar, ਮੇਰੇ ਨਾਲ ਬਲਕਾਰ ਸਿੰਘ।
ਸਤਿ ਸ੍ਰੀ ਅਕਾਲ। ਸਤਿ ਸ੍ਰੀ,
ਅੱਜ ਅਸੀਂ ਮੇਜਰ ਝੋਟ ਦੇ ਘਰੇ ਖੜੇ ਆ। ਅੱਜ ਮੇਜਰ ਝੋਟ ਜੀ ਦਾ ਮੁੰਡਾ ਵੀ ਸਾਡੇ ਨਾਲ ਖੜਾ, ਮਲਕੀਤ ਸਿੰਘ। ਆ ਸਰ, ਇੱਕ ਕਿੱਥੋਂ ਆਇਆ ਜੀ ਜਾਨਵਰ?
ਕੀ ਜਾਨਵਰ ਹੈ ਯਾਰ, ਕੋਈ ਮੈਨੂੰ ਸਮਝ ਨਹੀਂ ਆਉਂਦੀ ਇਹਦੀ ਯਾਰ।
ਕੁਛ ਸਮਝੋ ਬਾਹਰ ਹੈ ਇਹਦੀ।
ਨਹੀਂ ਫੇਰ ਵੀ ਕਿਸੇ ਨੂੰ ਪਤਾ ਹੋਵੇ ਬਾਈ ਜੀ, ਤੁਹਾਨੂੰ ਕਿਸੇ ਨੂੰ ਪਤਾ ਹੋਵੇ।
ਹੈ
ਠੀਕ ਹੈ, ਠੀਕ ਹੈ, ਇੱਧਰ ਆ ਕੇ ਗੱਲ ਕਰੋ ਜੀ।
ਤਲਵਰ ਵੀ ਕਹਿੰਦੇ, ਪੱਤਲ ਵੀ ਕਹਿੰਦੇ, ਕੱਛੂ ਵੀ ਕਹਿੰਦੇ ਵੱਡਾ।
ਵੱਡਾ ਕਛੂਆ ਵੀ ਕਹਿ ਦਿੰਦੇ ਇਹਨੂੰ। ਬਾਈ ਅਸੀਂ ਬਹੁਤ ਜ਼ਿਆਦਾ ਪਜ਼ਲ ਹੋਏ ਪਏ ਆ। ਇਹ ਸਾਡਾ ਗਵਾਂਢੀ ਆ, ਇਹ ਮੈਨੂੰ ਸੱਦ ਕੇ ਲਿਆਇਆ। ਮੈਨੂੰ ਕਹਿੰਦਾ ਯਾਰ ਸਾਡੇ ਘਰੇ ਪਤਾ ਨਹੀਂ ਕਿਹੜਾ ਜਾਨਵਰ ਆਇਆ, ਇਹਨਾਂ ਦੀਆਂ ਬੁੜੀਆਂ ਬੜੀਆਂ ਪਰੇਸ਼ਾਨ ਆ, ਡਰੀ ਜਾਂਦੀਆਂ ਵਿਚਾਰੀਆਂ। ਬਲਕਾਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਕੋਈ ਇਹਦੀ ਸਮਝ ਨਹੀਂ ਵੀ ਜਿਵੇਂ ਕੱਛੂ ਦਾ ਵਿਕਸਤ ਕੋਈ ਵੱਡਾ ਹੁੰਦਾ ਕੁਛ, ਤੇ ਐਂ ਜੇ ਲੱਗਦਾ ਇਹਨੂੰ ਪੱਤਲ ਆਖ ਦਿੰਦੇ ਸੀ ਪਹਿਲਾਂ ਤਾਂ, ਹੁਣ ਤਾਂ ਪਤਾ ਨਹੀਂ ਕੀ ਆਦੇ ਆ ਕੀ ਨਹੀਂ ਇਹਨੂੰ।
ਠੀਕ ਆ ਤਾਈ, ਇਹ ਦੇਖੋ ਵੀ ਇੱਕੋ ਦਮ ਬੰਦੇ ਨੂੰ ਭੜਕ ਕੇ ਵੀ ਪੈਂਦਾ ਇਹ।
ਹਾਂ ਹਾਂ, ਹਿੰਸਕ ਹੋ ਜਾਂਦਾ, ਡਰਦਾ ਵੀ ਹੈ ਕੋਈ ਤਾਂ ਡਰ ਕੇ ਵੀ ਪੈਂਦਾ।
ਆਹ ਦੇਖ, ਉਹਦੀ ਗਰਦਨ ਬੜੀ ਲੰਬੀ ਹੈ, ਦੇਖੋ ਜੀ ਗਰਦਨ ਜਿਵੇਂ ਸੱਪ ਦੀ ਗਰਦਨ ਨਹੀਂ ਹੁੰਦੀ ਉਵੇਂ ਵੀ ਤਿੱਖੀ ਐ ਜਮਾਂ ਹੀ।
ਹਾਂ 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 ਹਾਂ, ਤਿੱਖੀ, ਬਹੁਤ ਜ਼ਿਆਦਾ ਤਿੱਖੀ, ਬਹੁਤ ਜ਼ਿਆਦਾ।
ਵੀ ਇਹਦਾ ਤਾਂ ਡਰ ਵੀ ਮੈਨੂੰ ਵੀ ਲੱਗੀ ਜਾਂਦਾ,
ਡਰ ਡਰ ਤਾਂ ਸਾਰਿਆਂ ਨੂੰ ਲੱਗਦਾ ਹੈ, ਇਕੱਲਾ ਤੈਨੂੰ ਕੀ, ਸਾਰਿਆਂ ਨੂੰ ਲੱਗਦਾ ਹੈ।
ਜਾਨ ਬਹੁਤ ਹੈ, ਕਿੱਡੀ ਤਾਂ ਚੜਦੀ ਸੀ ਇਹ।
ਹਾਂ,
ਮੈਨੂੰ ਲੱਗਦਾ ਤਾਂ ਇਹਦਾ weight ਬੜਾ ਯਾਰ,
weight ਘੱਟੋ ਘੱਟ ਹੋਊਗੀ ਵੀਹ ਪੱਚੀ ਕਿਲੋ ਦੀ।
ਵੀਹ ਵੀਹ ਪੱਚੀ ਕਿਲੋ ਦੀ ਹੋਊਗੀ ਇਹ।
ਹਾਂ ਹਾਂ,
ਇਹ ਫੇਰ ਵੀ ਕੋਈ ਮਾੜਾ ਮੋਟਾ ਕੋਈ ਤੁਹਾਡੇ ਇਹ ਘਰ ਚੋਂ ਪਿੱਛੇ ਹੈ ਨਾ ਇਹ, ਤੇ ਬੈਕ ਸਾਈਡ ਆ ਆਏ ਪਰੀ ਦੀ ਹੈ।
ਹਾਂ, ਬੈਕ ਸਾਈਡ ਹੈ, ਆਈ ਪਰੇ ਦੀ ਹੈ, ਬੇਟਰੀ ਦੀ ਹੈਗੀ ਕਿਤੇ।
ਠੀਕ ਆ।
ਇਹ ਹੈ ਨਾ ਪਿੱਛੇ ਛੱਪੜ ਹੈ ਸ਼ਨੀ, ਛੱਪੜ ਚੋਂ ਸ਼ਾਇਦ ਹੋ ਹੋ ਸਕਦਾ ਵੀ ਲੰਘ ਕੇ ਇੱਧਰ ਨੂੰ ਆ ਗਈ ਹੋਵੇ।
ਇਹ ਰਾਤ ਤੁਰੀ ਫਿਰੀ ਨਾ ਸਾਰੇ ਹੀ, ਉੱਧਰ ਵੀ ਉਹ ਉੱਥੇ ਵੀ ਸਾਰੇ। ਮੈਂ
ਕੈਮਰਾਮੈਨ ਇੱਕ ਵਾਰੀ ਕੈਮਰਾ ਮਾਰੋ ਇਹਦੇ ਤੇ, ਵੇਖੋ ਕਿੰਨੀ ਭਾਰੀ ਤੇ ਕਿੰਨਾ ਤਕੜਾ ਜਾਨਵਰ। ਵੇਖ ਡੰਡੇ ਨੂੰ ਵੀ ਮੂੰਹ ਚ ਪਾਉਂਦਾ ਆਇਆ, ਇਹ ਬੰਦੇ ਦੀ ਪਰਵਾਹ ਨਹੀਂ ਕਰਦਾ ਆਇਆ। ਮੈਂ ਕਹਿੰਦਾ ਬੰਦੇ ਨੂੰ, ਇਕੱਲੇ ਬੰਦੇ ਨੂੰ ਸੱਟ ਵੀ ਸਕਦਾ ਜੀ ਇਹ ਜਾਨਵਰ।
ਧੱਕਾ ਕਰ ਦਿੰਦਾ ਬੰਦੇ ਨੇ ਗੱਲੇ।
ਆਹ ਵੇਖੋ ਦੰਦ ਲੈ, ਲੱਕੜ ਵੱਢਦਾ ਤਾਂ
ਹਾਂ
ਆਓ ਵੇਖ, ਉਹ ਦੇਖੋ ਦੰਦੀ ਵੱਢ ਰਿਹਾ, ਲੱਕੜ ਨੂੰ ਦੰਦੀ ਵੱਢ ਰਿਹਾ। ਲੈ ਗਰਦਨ ਵੇਖੋ ਤਾਂ ਇਹ ਕਿੱਡੀ ਲੰਬੀ ਆ।
ਹਾਂ ਹਾਂ ਹਾਂ, ਨਹੀਂ
ਬਲਕਾਰ ਸਿੰਘ ਜੀ, ਤੁਹਾਡਾ ਕੀ ਖਿਆਲ ਹੈ ਇਸ ਬਾਰੇ?
ਭਈਆ, ਨਹੀਂ ਕੋਈ ਸਮਝੋਂ ਬਾਹਰ ਹੈ, ਲੱਗਦਾ ਤਾਂ ਮੈਨੂੰ ਜਿਵੇਂ ਵੱਡਾ ਸਾਰਾ ਵੱਡਾ ਕੱਛੂ ਹੁੰਦਾ ਹੈ।
ਤੁਸੀਂ ਪੁਰਾਣੇ ਬੰਦੇ ਹੋ, ਮੈਂ ਤੁਹਾਡੀ ਗੱਲ ਨੂੰ ਟੋਕ ਰਿਹਾ ਤਾਇਆ ਜੀ, ਪੁਰਾਣੇ ਬੰਦੇ ਹੋ ਤੁਸੀਂ, ਤਾਂ ਇਹ ਚੀਜ਼ਾਂ ਦੇਖੀਆਂ ਹੋਣਗੀਆਂ।
ਨਹੀਂ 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 ਨਹੀਂ, ਮੈਂ ਤਾਂ ਪਹਿਲੀ ਵਾਰ ਵੇਖੀ ਹੈ।
ਮੈਂ ਪਹਿਲੀ ਵਾਰ ਦੇਖੀ ਐ, ਮੇਰੀ ਪੰਜਾਹ ਸਾਲ ਦੀ ਉਮਰ, ਮੈਂ ਕਹਿੰਦਾ।
ਹਾਂ, ਉਹ ਆ ਸੁਣ ਕੇ ਆਖ ਦਿੰਦੇ ਸੀ ਵੀ ਪੱਤਲ ਹੈ, ਜੋ ਇਹ ਵਿਛੀ ਹੋਈ ਚੀਜ਼ ਹੈ ਨਾ ਜਿਹੜੀ, ਉਹਨੂੰ ਪੱਤਲ ਆਖ ਦਿੰਦੇ ਸੀ।
ਨਹਿਰਾਂ ਵਿੱਚ ਹੁੰਦੀਆਂ ਈ,
ਇਹ ਪੱਤਲ ਨਹਿਰਾਂ ਵਿੱਚ ਹੁੰਦੇ ਆ, ਤੁਸੀਂ ਦੇਖੇ ਆ ਜੀ?
ਅਸੀਂ ਫੜੇ।
ਫੜੇ ਆ ਜਾਣੀ ਕਿ। ਠੀਕ ਹੈ ਜੀ, ਠੀਕ ਆ।
ਵਾਹ ਵਾਹ, ਹੁੰਦੇ ਕਿੰਨੇ ਕਿੰਨੇ ਕਿਲੋ ਦੇ ਹੁੰਦੇ ਆ ਇਹ?
ਇਹ ਬਹੁਤ ਵੱਡੇ ਕੁਆਂਟਲਾਂ ਦੇ ਟੱਪ ਜਾਂਦੇ ਆ।
ਇਹ ਸਮੁੰਦਰਾਂ 'ਚ ਆਉਂਦੇ ਆ ਜ਼ਿਆਦਾਤਰ।
ਹਾਂ, ਹੁਣ
ਬਾਈ ਅਸੀਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ, ਜੋ ਵੀ ਸਾਨੂੰ ਦਰਸ਼ਕ ਦੇਖ ਰਹੇ ਆ, ਤਾਇਆ ਜੀ ਅਪੀਲ ਕਰੋ ਬਈ ਇਹਦਾ ਨਾਂ ਦੱਸੋ ਵੀ ਕੀ ਆ, ਵੀ ਇਹਨੂੰ ਅਸੀਂ ਉੱਥੇ ਛੱਡ ਕੇ ਆਈਏ ਜਿੱਥੋਂ ਵਿਚਾਰੀ ਆਈ ਆ। ਅਸੀਂ ਕਿਸੇ ਵੀ ਜਾਨਵਰ ਦਾ ਨੁਕਸਾਨ ਨਹੀਂ ਕਰਨਾ ਚਾ- ਨ- ਨੁਕਸਾਨ ਨਹੀਂ ਕਰਨਾ ਚਾਹੁੰਦੇ, ਨਾ ਹੀ ਆਪਾਂ ਕੋਈ ਲਾਲਚ ਆ। ਇਹਨੂੰ ਜਿਵੇਂ ਕੋਈ ਛੱਪੜ ਚੋਂ ਆਈ ਆ ਵਿਚਾਰੀ ਨੂੰ ਛੱਪੜ 'ਚ ਛੱਡ ਦਾਂਗੇ, ਨਹਿਰ 'ਚ ਛੱਡ ਦਾਂਗੇ, ਕਿਉਂਕਿ ਇਹਦਾ ਸਹੀ ਟਿਕਾਣਾ ਉਹ ਪਾਣੀ ਆ। ਤਾਈ ਪਾ
ਐਂ ਜਿਵੇਂ ਸ਼ਨੀ ਹੁਣ ਇਹ ਹਿੰਸਕ ਹੁੰਦੀ ਹੈ, ਜੇ ਛੱਪੜ 'ਚ ਛੱਡਤੀ ਹੋ ਸਕਦਾ ਕਿਸੇ ਪਸ਼ੂ ਨੂੰ ਚੱਕ ਚੱਕ ਮਾਰ ਜੇ
ਠੀਕ ਹੈ,
ਛੱਪੜ 'ਚ ਬੰਦੇ ਨੂੰ
ਜਾਂ
ਠੀਕ ਹੈ ਤਾਇਆ ਜੀ।
ਜਾਂ ਦਰਿਆ ਛੱਡੀ ਜਾਵੇ, ਨਹਿਰ 'ਚ ਛੱਡੀ ਜਾਵੇ।
ਕਿਸੇ ਬੰਦੇ ਨੂੰ ਵੱਢ ਜੇ, ਬੱਚੇ ਨੂੰ ਵੀ ਵੱਢ ਸਕਦੀ ਹੈ ਇਹ।
ਫੇਰ ਇਹਨੂੰ ਤਾਇਆ ਨਹਿਰ 'ਚ ਛੱਡ ਦਈਏ,
ਇਹ ਇਹਨੂੰ ਫਿਰ ਜਾਂ ਤਾਂ ਉਹ ਵਣ ਵਿਭਾਗ ਵਾਲਿਆਂ ਨੂੰ ਸੱਦ ਕੇ ਉਹਨਾਂ ਨੂੰ ਫੜਾਈ ਜਾਵੇ ਤੇ ਜਾਂ ਫਿਰ ਨਹਿਰ 'ਚ ਛੱਡ ਦਿੰਨੇ ਆ।
ਲੋੜ ਹੀ ਨਹੀਂ ਬਾਈ, ਨਹਿਰ 'ਚ ਛੱਡ ਦਿੰਦੇ, ਨਹਿਰ ਵਾਲਾ ਜਾਨਵਰ ਆ, ਨਹਿਰ 'ਚ ਛੱਡ ਦਿੰਦੇ।
ਨਹਿਰ 'ਚ ਖੁੱਲੇ ਪਾਣੀ 'ਚ ਹੀ ਰਹਿੰਦੇ ਆ, ਰੇਤੀ ਦੇ ਵਿੱਚ ਬਹਿੰਦੇ ਲੁੱਕ ਕੇ।
ਉਹ ਜਾਈ ਜਾਂਦਾ ਤੁਰਦੇ ਦੀ ਬਣਾ ਪੁੱਤਰ ਅੰਦਰ।
ਤੁਰਦੇ ਦੀ ਬਣਾ ਕੇ ਆਈ ਤੁਰਦੇ।
ਇਧਰ ਕਲੱਲਾ ਹੋ ਜਾਵੇ ਜਦੋਂ ਫੜਿਆ ਨਹੀਂ ਨਾ, ਫਿਰ ਇਹ ਬੂਟੇ ਮਾੜਾ।
ਨਹੀਂ ਨਹੀਂ, ਫੜ ਲਾਂਗੇ।
ਉਹ ਇਹ ਨਹੀਂ ਛੱਡਦੇ ਤੇ ਪਤਾ ਨੀ ਤੈਨੂੰ ਧਰਤੀ 'ਚ ਜਾਣ ਦੇ।
ਅਸੀਂ ਬਥੇਰੇ ਪਾਪ ਕੀਤੇ ਬਾਈ,
ਹੂੰ।
ਚਲੋ
ਪਰ ਹੁਣ ਨਹੀਂ ਕਰਦੇ।
ਲੈ ਜੀ ਯਾਰ,
ਕਿਤੇ ਨਾ ਤਾਂ ਤਾਂ ਨੂੰ ਛਾਲ ਮਾਰ ਕੇ।
ਸੀਟ ਪਾ ਕੇ
ਮਗੜ ਪੈ ਜੂ, ਮਗੜ ਪੈ ਜੂ,
ਇਹ ਨਾ ਤੁਹਾਨੂੰ ਛੱਡਣਾ ਨਹਿਰ 'ਚ ਹੀ ਹੈ, ਤੁਹਾਨੂੰ ਸਬਜ਼ੀ ਵਾਸਤੇ ਕਿਲੋ ਵਾਸਤੇ ਪੈਸੇ ਦੇ ਦੂੰਗਾ ਮੈਂ।
ਵਿੱਚ ਬੈਠਿਆ ਦੇ। ਹਾਂ।